ਕਾਂਗਰਸ ਪਾਰਟੀ ਕਾਂਗਰਸ ਪਾਰਟੀ
ਜਿੰਦਾਬਾਦ। ਜਿੰਦਾਬਾਦ।
ਕਰਨਬੀਰ ਸਿੰਘ ਬੁਰਜ ਜਿੰਦਾਬਾਦ। ਸਰਦਾਰ ਕਰਨਬੀਰ ਸਿੰਘ ਬੁਰਜ ਜਿੰਦਾਬਾਦ। ਕਾਂਗਰਸ ਪਾਰਟੀ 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 ਜਿੰਦਾਬਾਦ। ਕੀ ਕਹਿਣਾ ਚਾਹੁੰਦੇ ਹੋ, ਅੱਜ ਚੋਣ ਪ੍ਰਚਾਰ ਲਈ ਸ਼ਹਿਰ ਦੇ ਵਿੱਚ ਆਏ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਕਰਨ ਬੁਰਜ ਨੂੰ ਕਾਂਗਰਸ ਵੱਲੋਂ ਟਿਕਟ ਮਿਲੀ ਹੈ ਤੇ ਉਹਨੂੰ ਜਿਤਾਇਆ ਜਾਵੇ ਐਤਕੀ, ਤਾਂ ਕਿ ਅਸੀਂ ਲਾਅ, ਪੀਸ ਐਂਡ ਆਰਡਰ ਹੁਣ ਮੇਨਟੇਨ ਕਰੀਏ। ਜਿਹੜੀਆਂ ਦੁਕਾਨਾਂ ਖੁੱਲਦੀਆਂ ਹੈਗੀਆਂ ਨੇ ਸ਼ਾਮੀ, ਸਵੇਰੇ ਤੇ ਸ਼ਾਮੀ ਬੰਦ ਹੋ ਜਾਂਦੀਆਂ ਨੇ ਛੇ ਵਜੇ, ਹੁਣ ਇਹ ਹੈ ਕਿ ਕਾਂਗਰਸ ਦੇ ਆਉਣ ਨਾਲ ਇਹ ਨੌਂ ਵਜੇ ਤੱਕ ਚੱਲਣਗੇ, ਮਤਲਬ ਪੀਸ ਐਂਡ ਆਰਡਰ ਹੋਏਗਾ, ਉਹਦੇ ਨਾਲ ਵਧੀਆ ਚੱਲੇਗਾ। ਅਸੀਂ ਇਹੀ ਬੇਨਤੀ ਕਰਦੇ ਹਾਂ।
ਲੋਕਾਂ ਵੱਲੋਂ ਕਿਹੋ ਜਿਹਾ ਹੁੰਗਾਰਾ?
ਲੋਕਾਂ ਵੱਲੋਂ ਬਹੁਤ ਅੱਛਾ ਹੰਗਾਰਾ ਸਾਨੂੰ ਮਿਲਿਆ। ਅਸੀਂ ਜਿੰਨਾ ਕੋਲ ਜਾ ਕੇ ਕਹੀਦਾ ਨਾ ਕਿ ਵੋਟ ਕਾਂਗਰਸ ਨੂੰ ਪਾਓ, ਉਹ ਪਹਿਲਾਂ ਹੀ ਕਹਿ ਦਿੰਦੇ ਜੀ ਅਸੀਂ ਪਹਿਲਾਂ ਤੋਂ ਹੀ ਕਾਂਗਰਸ ਵੱਲ ਹੈਗੇ ਆ।
ਵਿਰੋਧੀ ਧਿਰਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਕਿ ਕਿ ਇਹਨਾਂ ਨੇ ਅ, ਰਾਜਾ ਵੜਿੰਗ ਨੇ ਬਿਆਨ ਦਿੱਤਾ ਹੈ ਕਿ ਖਾਲਿਸਤਾਨ ਨਹੀਂ ਚਾਹੀਦਾ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਉਹਨਾਂ ਨੇ ਇਦਾਂ ਨਹੀਂ ਕਿਹਾ ਕਿ ਖਾਲਿਸਤਾਨ ਨਹੀਂ ਚਾਹੀਦਾ। ਉਹਨਾਂ ਨੇ ਇਸ ਤਰੀਕੇ ਨਾਲ ਕਿਹਾ ਸੀ ਕਿ law, peace and order maintain ਕੀਤਾ ਜਾਵੇ, ਵੀ ਜਿੱਥੇ ਅਹ, ਲੋਕਾਂ ਤੇ ਗੋਲੀਆਂ ਚੱਲ ਰਹੀਆਂ ਉਹ ਚੀਜ਼ਾਂ ਨਾ ਹੋਣ, ਮਤਲਬ ਪੀਸ ਰਵੇ ਪੂਰੀ। ਉਹਨਾਂ ਨੇ ਇਸ ਤਰੀਕੇ ਨਾਲ ਕਿਹਾ, ਖਾਲਿਸਤਾਨ ਨੂੰ ਨਹੀਂ ਉਹਨਾਂ ਨੇ ਹਾਈਲਾਈਟ ਕੀਤਾ ਹੈਗਾ।
ਕਾਂਗਰਸ ਪਾਰਟੀ ਇੱਕ ਸੈਕੂਲਰ ਸੋਚ ਦੀ, ਇੱਕ ਸੈਕੂਲਰ ਵਿਚਾਰਧਾਰਾ ਵਾਲੀ ਪਾਰਟੀ ਹੈ, ਜਿਹੜੀ ਸੰਵਿਧਾਨ 'ਚ ਵਿਸ਼ਵਾਸ ਕਰਦੀ ਹੈ ਔਰ ਸੰਵਿਧਾਨ ਸਾਰਿਆਂ ਨੂੰ ਸਾਰੇ ਧਰਮ ਮੰਨਣ ਦਾ ਹੱਕ ਦਿੰਦਾ ਹੈ। ਇੱਥੇ ਸਾਰੇ ਧਰਮ ਬਰਾਬਰ ਨੇ ਤੇ ਕਾਂਗਰਸ ਪਾਰਟੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਜਿਹਨੇ ਜਿਹੜਾ ਧਰਮ ਨਿਭਾਉਣਾ ਹੈ, ਉਹ ਨਿਭਾਵੇ। ਕਾਂਗਰਸ ਪਾਰਟੀ ਦੀ ਇੱਕੋ ਹੀ ਬੁਲੰਦ ਆਵਾਜ਼ ਹੈ ਕਿ ਅਸੀਂ ਸ਼ਾਂਤੀ ਸਕੂਨ ਦੇ ਨਾਲ ਰਹਿ ਸਕੀਏ ਤੇ ਹਰ ਵਪਾਰੀ ਬਿਨਾਂ ਡਰ ਤੋਂ ਆਪਦਾ ਵਪਾਰ ਕਰ ਸਕੇ, ਉਹਨਾਂ ਦੀਆਂ ਦੁਕਾਨਾਂ ਸਕੂਨ ਨਾਲ ਖੁੱਲਣ। ਵਿਕਾਸ ਉੱਥੇ ਹੀ ਹੋ ਸਕਦਾ ਹੈ ਜਿੱਥੇ ਅਮਨ, ਸਕੂਨ ਤੇ ਸ਼ਾਂਤੀ ਹੈ ਤੇ ਕਾਂਗਰਸ ਇਹ ਆਵਾਜ਼ ਹਮੇਸ਼ਾ ਬੁਲੰਦ ਕਰਦੀ ਰਹੇਗੀ ਤੇ ਅਮਨ, ਸਕੂਨ ਤੇ ਸ਼ਾਂਤੀ ਦੇ ਪੰਜਾਬ ਦੇ ਵਿਕਾਸ ਲਈ ਕੰਮ ਕਰਦੀ ਰਹੇਗੀ।
ਦੋ ਹਜ਼ਾਰ ਸਤਾਈ ਵਿੱਚ ਇਹਨਾਂ ਚੋਣਾਂ ਦਾ ਕੀ ਅਸਰ ਹੋਊਗਾ?
ਦੇਖੋ, ਦੋ ਹਜ਼ਾਰ ਸਤਾਈ ਨੂੰ ਸਵਾ ਸਾਲ ਰਹਿ ਗਏ ਹੈ ਔਰ ਮੈਂ ਦੱਸਦਾ ਵੀ ਪੰਜਾਬ ਦੀ ਹਵਾ ਬਦਲਣ ਲੱਗ ਗਈ ਹੈ। ਇਹ ਜਿਹੜੀ ਮੌਜੂਦਾ ਪਾਰਟੀ ਹੈ, ਇਹਨੂੰ ਕਿਸੇ ਨੇ ਮੂੰਹ ਨਹੀਂ ਲਗਾਉਣਾ ਹੈਗਾ ਤੇ ਕਾਂਗਰਸ ਧੜੱਲੇ ਨਾਲ ਪੰਜਾਬ ਦੇ ਵਿੱਚ ਸਤਾਈ ਦੇ ਵਿੱਚ ਸਰਕਾਰ ਬਣਾਏਗੀ।
ਇੱਕ ਪਾਸੇ ਪੰਥਕ ਪਾਰਟੀਆਂ ਨੇ ਜਿਹੜੇ ਕਹਿੰਦੇ ਕਿ ਅਸੀਂ ਪੰਥਕ ਹੈ, ਸਾਨੂੰ ਪੰਥ ਦੀ ਵੋਟ ਵੀ ਪੈਣੀ ਹੈ, ਇੱਕ ਪਾਸੇ ਕਾਂਗਰਸ ਹੈ। ਕਿੱਦਾਂ ਦੇਖਦੇ ਹੋ ਕਿ ਉਹ ਜਿਹੜੇ ਪੰਥਕ ਧਿਰਾਂ ਨੇ, ਕਿ ਉਹਨਾਂ ਦਾ ਮੁਕਾਬਲਾ ਤੁਸੀਂ ਕਰ ਪਾਓਗੇ?
ਬਿਲਕੁਲ ਜੀ, ਜਿਹੜੀ ਸਾਡੀ ਸੈਕੂਲਰ ਸੋਚ ਹੈ, ਸਾਡੇ ਨਾਲ ਪੂਰੇ ਲੋਕ ਜੁੜੇ ਹੋਏ ਨੇ। ਦੂਜੀਆਂ ਵਿਚਾਰਧਾਵਾਂ ਟੁਕੜਿਆਂ ਦੇ ਵਿੱਚ ਅੱਡ-ਅੱਡ ਵੰਡੀਆਂ ਹੋਈਆਂ ਨੇ ਤੇ ਅਸੀਂ ਇਕੱਠੇ ਆ ਔਰ ਹਮੇਸ਼ਾ ਕਾਂਗਰਸ ਨੂੰ ਕਾਂਗਰਸ ਦਾ ਵੋਟ ਬੈਂਕ ਵੀ ਤੇ ਜਿਹੜੇ ਅਮਨ, ਸਕੂਨ, ਸ਼ਾਂਤੀ ਪਸੰਦ ਕਰਨ ਵਾਲੇ ਲੋਕ ਨੇ, ਜਿਹੜਾ ਵਿਕਾਸ ਚਾਹੁੰਦੇ ਨੇ, ਉਹਨਾਂ ਦੀ ਹਮੇਸ਼ਾ ਹੀ ਪਹਿਲੀ ਪਸੰਦ ਕਾਂਗਰਸ ਉੱਭਰ ਕੇ ਆਈ ਹੈ ਤੇ ਇਸ ਵਾਰ ਵੀ ਕਾਂਗਰਸ ਹੀ ਉੱਭਰ ਕੇ ਆਏਗੀ। ਜਿਨ੍ਹਾਂ ਨੇ ਆਪਦਾ ਏਜੰਡਾ ਚਲਾਉਣੇ ਨੇ, ਉਹ ਆਪਦਾ ਏਜੰਡਾ ਚਲਾਉਂਦੇ ਨੇ। ਸਾਡਾ ਏਜੰਡਾ ਸ਼ੁਰੂ ਤੋਂ, ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਸੰਵਿਧਾਨ ਬਣਿਆ, ਸਾਡਾ ਏਜੰਡਾ ਇੱਕੋ ਹੀ ਹੈ, ਸੰਵਿਧਾਨ 'ਚ ਵਿਸ਼ਵਾਸ ਰੱਖਣਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ।
ਪੰਥਕ ਧਿਰਾਂ ਆਖਦੀਆਂ ਨੇ ਕਿ ਕਾਂਗਰਸ ਨੇ ਹਮੇਸ਼ਾ ਹੀ ਸਿੱਖਾਂ ਦੇ ਨਾਲ ਧਰੋਹ ਕੀਤਾ ਤੇ ਸਿੱਖਾਂ ਦਾ ਕਤਲੇਆਮ ਕੀਤਾ ਹੈ।
ਇਹ ਪੰਥਕ ਧਾਰਾਵਾਂ ਦੀ ਸੋਚ ਹੋ ਸਕਦੀ ਹੈ। ਆਮ ਲੋਕਾਂ ਨੇ ਹਮੇਸ਼ਾ ਕਾਂਗਰਸ ਨੂੰ ਸਪੋਰਟ ਕੀਤੀ ਹੈ ਤੇ ਸਾਥ ਦਿੱਤਾ ਤੇ ਅਸੀਂ ਹਮੇਸ਼ਾ ਆਮ ਲੋਕਾਂ ਦੇ ਨਾਲ, ਆਮ ਲੋਕਾਂ ਦੇ ਮੁੱਦਿਆਂ ਲਈ ਖੜੇ ਆ। ਭਾਵੇਂ ਜੀ ਤੁਸੀਂ ਲਗਾਓ ਮਨਰੇਗਾ ਆਈ, ਆਮ ਗਰੀਬ ਲੋਕਾਂ ਲਈ ਕੌਣ ਲਿਆਇਆ? ਕਾਂਗਰਸ ਲਿਆਈ। ਰਾਈਟ ਟੂ ਫੂਡ ਕੌਣ ਲਿਆਇਆ? ਕਾਂਗਰਸ ਲਿਆਈ ਗਰੀਬਾਂ ਲਈ। ਰਾਈਟ ਟੂ ਐਜੂਕੇਸ਼ਨ ਕੌਣ ਲਿਆਇਆ? ਕਾਂਗਰਸ ਲਿਆਈ। ਆਰਟੀਆਈ ਕੌਣ ਲਿਆਇਆ? ਕਾਂਗਰਸ ਲਿਆਈ, ਜਿਹਦਾ ਕਿ ਸਾਨੂੰ ਖਾਮਿਆਜ਼ਾ ਵੀ ਕਿਤੇ ਨਾ ਕਿਤੇ ਭੁਗਤਣਾ ਪਿਆ, ਪਰ ਕਾਂਗਰਸ ਹਮੇਸ਼ਾ ਲੋਕ ਹਿੱਤਾਂ 'ਚ ਤੇ ਲੋਕਾਂ ਦੇ ਨਾਲ ਖੜੀ ਹੈ।
ਹੁਣ ਤੁਸੀਂ ਦੁਕਾਨਦਾਰਾਂ ਤੇ ਚੋਣ ਪ੍ਰਚਾਰ ਕਰ ਰਹੇ ਹੋ ਔਰ ਕਰਨਬੀਰ ਸਿੰਘ ਬੁਰਜ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਹੋ, ਦੁਕਾਨਦਾਰਾਂ ਵੱਲੋਂ ਕਿਹੋ ਜਿਹਾ ਹੰਗਾਰਾ ਮਿਲਦਾ ਪਿਆ?
ਬਹੁਤ ਭਰਵਾਂ ਹੁੰਗਾਰਾ ਹੈ, ਬਹੁਤ ਪਿਆਰ ਤੇ ਬਹੁਤ ਸਤਿਕਾਰ ਦੇ ਰਹੇ ਨੇ ਤੇ ਦਿਲੋਂ ਸਾਰੇ ਕਾਂਗਰਸ ਨੂੰ ਅੱਗੇ ਲਿਆਉਣਾ ਚਾਹੁੰਦੇ ਨੇ।